ਅੱਜਕੱਲ੍ਹ ਦੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਕਈ ਵਾਰ ਇੰਜ ਲੱਗਦਾ ਹੈ ਨਾ ਕਿ ਅਸੀਂ ਬਸ ਭੱਜੇ ਜਾ ਰਹੇ ਹਾਂ, ਪਤਾ ਹੀ ਨਹੀਂ ਮੰਜ਼ਿਲ ਕੀ ਏ ਜਾਂ ਮਤਲਬ ਇਸ ਸਫ਼ਰ ਦਾ ਅਸਲ ਮਕਸਦ ਕੀ ਏ। ਬਹੁਤ ਸਾਰੇ ਲੋਕ ਨਾ ਆਪਣੇ ਕੰਮ ਜਾਂ ਜੀਵਨ ਵਿੱਚ ਇੱਕ ਡੂੰਘੇ ਅਰਥ ਦੀ ਅ, ਤਲਾਸ਼ ਕਰ ਰਹੇ ਨੇ। ਇਸੇ ਤਲਾਸ਼ ਦੇ ਸੰਦਰਭ ਵਿੱਚ ਅੱਜ ਅਸੀਂ Hector ਗਾਰਸੀਆ ਤੇ ਫਰੈਂਸੈਸਕ ਮਿਰਾਲੇਸ ਦੀ ਇੱਕ ਬਹੁਤ ਮਸ਼ਹੂਰ ਕਿਤਾਬ ਹੈ Ikigai, ਲੰਬੀ ਅਰਥਪੂਰਨ ਜ਼ਿੰਦਗੀ ਦਾ ਰਾਜ਼, ਹਾਂਜੀ, ਉਸ ਤੇ ਗੱਲਬਾਤ ਕਰਾਂਗੇ। ਇਹ ਕਿਤਾਬ Ikigai ਦੇ ਜਾਪਾਨੀ ਸੰਕਲਪ ਬਾਰੇ ਹੈ, ਉਹ ਕਾਰਨ, ਉਹ ਵਜ੍ਹਾ ਜੋ ਤੁਹਾਨੂੰ ਹਰ ਸਵੇਰੇ ਉੱਠਣ ਲਈ ਪ੍ਰੇਰਿਤ ਕਰਦੀ ਹੈ। ਆਓ ਇਸ ਦੇ ਮੁੱਖ ਵਿਚਾਰਾਂ ਨੂੰ ਥੋੜਾ ਹੋਰ ਸਮਝੀਏ।
ਹਾਂਜੀ, ਬਿਲਕੁਲ। Ikigai, ਦੇਖੋ, ਇਸ ਦਾ ਸ਼ਾਬਦਿਕ ਅਰਥ ਹੈ ਹੋਂਦ ਦਾ ਕਾਰਨ, ਯਾਨੀ ਕਿ ਜੀਣ ਦੀ ਵਜ੍ਹਾ। ਇਹ ਸਿਰਫ ਖੁਸ਼ੀ ਜਾਂ ਕਹਿ ਲਓ ਸਫਲਤਾ ਨਹੀਂ ਹੈ। ਇਹ ਜ਼ਿੰਦਗੀ ਦਾ ਉਹ ਮਿੱਠਾ ਜਿਹਾ ਸਥਾਨ ਹੈ ਜਿੱਥੇ ਅ, ਚਾਰ ਅਹਿਮ ਚੀਜ਼ਾਂ ਮਿਲਦੀਆਂ ਨੇ। ਇਸ ਨੂੰ ਨਾ ਚਾਰ ਚੱਕਰਾਂ ਵਾਂਗ ਸਮਝੋ ਜੋ ਇੱਕ ਦੂਜੇ ਨੂੰ ਕੱਟਦੇ ਹੋਣ। ਪਹਿਲਾ ਚੱਕਰ, ਉਹ ਕੰਮ ਜੋ ਤੁਹਾਨੂੰ ਪਸੰਦ ਹੈ, ਤੁਹਾਡਾ ਜਨੂੰਨ, ਤੁਹਾਡੀ Passion. ਦੂਜਾ, ਉਹ ਕੰਮ ਜਿਸ ਵਿੱਚ ਤੁਸੀਂ ਮਤਲਬ ਚੰਗੇ ਹੋ, ਮਾਹਿਰ ਹੋ, ਤੁਹਾਡਾ ਪੇਸ਼ਾ, Profession. ਤੀਜਾ ਹੈ ਉਹ ਚੀਜ਼ ਜਿਸ ਦੀ ਦੁਨੀਆ ਨੂੰ ਲੋੜ ਹੈ, ਯਾਨੀ ਤੁਹਾਡਾ ਮਿਸ਼ਨ। ਅਤੇ ਚੌਥਾ, ਉਹ ਕੰਮ ਜਿਸ ਲਈ ਤੁਹਾਨੂੰ ਪੈਸੇ ਮਿਲ ਸਕਦੇ ਨੇ, ਤੁਹਾਡਾ ਕਾਰੋਬਾਰ, Vocation. ਕਿਤਾਬ ਕਹਿੰਦੀ ਹੈ ਕਿ ਅਸਲ Ikigai ਉੱਥੇ ਮਿਲਦਾ ਹੈ ਜਿੱਥੇ ਇਹ ਚਾਰੋਂ ਚੱਕਰ ਇੱਕ ਦੂਜੇ ਨੂੰ ਮਿਲਦੇ ਨੇ। ਜੇ ਇਹਨਾਂ ਚੋਂ ਇੱਕ ਵੀ ਘੱਟ ਹੋਵੇ, ਫਿਰ ਉਹ ਬੇਚੈਨੀ ਜਿਹੀ ਰਹਿੰਦੀ ਹੈ, ਅਧੂਰਾਪਨ ਲੱਗਦਾ।
ਹਾਂ, ਤਾਂ ਮਤਲਬ ਇਹ ਸਿਰਫ ਕੋਈ ਸ਼ੌਕ ਪੂਰਾ ਕਰਨਾ ਜਾਂ ਸਿਰਫ ਪੈਸੇ ਕਮਾਣਾ ਨਹੀਂ ਹੈ। ਇਹ ਤਾਂ ਫਿਰ ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕ ਸੰਤੁਲਨ, ਇੱਕ ਮਿਸ਼ਰਣ ਲੱਭਣਾ ਹੋਇਆ। ਇਹ ਸੁਣਨ 'ਚ ਜਿੰਨਾ ਸੌਖਾ ਲੱਗਦਾ ਹੈ, ਓਨਾ ਹੀ ਮਤਲਬ ਗਹਿਰਾ ਵੀ ਹੈ। ਕਿਤਾਬ ਵਿੱਚ ਓਕਿਨਾਵਾ ਦਾ ਜ਼ਿਕਰ ਆਉਂਦਾ ਹੈ ਨਾ, ਉਹ ਜਗ੍ਹਾ ਜਿੱਥੇ ਲੋਕ ਬਹੁਤ ਲੰਮੀ ਉਮਰ ਜਿਉਂਦੇ ਨੇ।
ਬਿਲਕੁਲ।
ਤੇ ਲੇਖਕ ਕਹਿੰਦੇ ਨੇ ਕਿ ਇਹ ਸਿਰਫ ਉਹਨਾਂ ਦੀ ਖੁਰਾਕ ਕਰਕੇ ਨਹੀਂ ਹੈ, ਬਲਕਿ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਮਕਸਦ, ਇੱਕ Ikigai ਹੈ ਇਸ ਕਰਕੇ। ਕਿਤਾਬ 'ਚ ਇੱਕ ਲਾਈਨ ਵੀ ਹੈ, ਜਦ ਤੱਕ ਤੇਰਾ ਮਕਸਦ ਮਜ਼ਬੂਤ ਹੈ, ਤੂੰ ਲੰਮੀ ਉਮਰ ਤੱਕ ਖੁਸ਼ ਰਹੇਗਾ। ਬਹੁਤ ਵਧੀਆ ਗੱਲ ਹੈ।
ਹਾਂਜੀ, ਬਿਲਕੁਲ, ਮਕਸਦ ਦੀ ਭਾਵਨਾ।
ਪਰ ਇਹ Ikigai ਲੱਭਣਾ ਜਾਂ ਇਸ ਨੂੰ ਬਣਾਏ ਰੱਖਣਾ, ਇਹ ਤਾਂ ਠੀਕ ਹੈ, ਪਰ ਕਿਤਾਬ ਇਸ ਨੂੰ ਅਮਲ ਵਿੱਚ ਕਿਵੇਂ ਲਿਆਉਣ ਲਈ ਕਹਿੰਦੀ ਹੈ? ਕੋਈ ਰੋਜ਼ਾਨਾ ਦੀ ਆਦਤਾਂ, ਕੋਈ ਸਿਧਾਂਤ?
ਹਾਂ ਹਾਂ ਬਿਲਕੁਲ। ਕਿਤਾਬ ਕਈ ਅ, ਅਮਲੀ ਸਿਧਾਂਤ ਦੱਸਦੀ ਹੈ। ਪਹਿਲਾ ਹੈ, ਹਮੇਸ਼ਾ ਚੱਲਦੇ ਰਹੋ, ਕਦੇ ਰਿਟਾਇਰ ਨਾ ਹੋਵੋ। ਹੁਣ ਇਸ ਦਾ ਮਤਲਬ ਇਹ ਨਹੀਂ ਕਿ ਸਰੀਰਕ ਕੰਮ ਹੀ ਕਰਦੇ ਰਹਿਣਾ ਹੈ, ਨਹੀਂ, ਇਸ ਦਾ ਮਤਲਬ ਹੈ ਮਾਨਸਿਕ ਤੌਰ ਤੇ ਸਰਗਰਮ ਰਹਿਣਾ। ਭਾਵੇਂ ਉਮਰ ਵੱਧ ਜਾਵੇ, ਕੋਈ ਨਾ ਕੋਈ ਕੰਮ ਕਰਦੇ ਰਹੋ ਜਿਸ ਨਾਲ ਤੁਹਾਨੂੰ ਲੱਗੇ ਕਿ ਹਾਂ, ਮੈਂ ਜੁੜਿਆ ਹੋਇਆ ਹਾਂ। ਜਿਵੇਂ ਕੋਈ ਬਾਗਬਾਨੀ ਕਰ ਲੇ, ਕੋਈ ਪੜ੍ਹਾ ਲਵੇ, ਕੋਈ ਸ਼ੌਕ ਪੂਰਾ ਕਰ ਲਵੇ। ਕਿਤਾਬ ਵਿੱਚ ਓਕੀਨਾਵਾ ਦੀ ਇੱਕ ਸੌ ਸਾਲਾ ਔਰਤ ਦੀ ਮਿਸਾਲ ਹੈ। ਉਹ ਆਪਣੀ ਬੁਣਾਈ ਦੀ ਕਲਾ ਦੂਜਿਆਂ ਨੂੰ ਸਿਖਾਉਂਦੀ ਸੀ। ਇਹ ਸੀ ਉਸ ਦਾ ਚੱਲਦੇ ਰਹਿਣ ਦਾ ਤਰੀਕਾ।
ਕਮਾਲ ਦੀ ਗੱਲ ਹੈ ਤਾਂ ਇਹ ਰਿਟਾਇਰਮੈਂਟ ਦੀ ਉਸ ਸੋਚ ਤੋਂ ਬਿਲਕੁਲ ਵੱਖਰੀ ਹੈ ਜਿੱਥੇ ਹੁੰਦਾ ਕਿ ਬਸ ਹੁਣ ਸਭ ਕੁਝ ਬੰਦ ਕਰਕੇ ਬਹਿ ਜਾਓ। ਇਹ ਤਾਂ ਮਾਨਸਿਕ ਰੁਝੇਵੇਂ ਤੇ ਜ਼ੋਰ ਦਿੰਦੀ ਹੈ।
ਬਿਲਕੁਲ। ਦੂਸਰਾ ਸਿਧਾਂਤ ਹੈ ਹੌਲੀ ਚਲੋ, ਸਲੋ ਡਾਊਨ।
ਅੱਜ ਦੀ ਭੱਜ-ਦੌੜ ਵਾਲੀ ਜ਼ਿੰਦਗੀ ਤੋਂ ਉਲਟ ਇਹ ਸਿਧਾਂਤ ਕਹਿੰਦਾ ਹੈ ਕਿ ਹਰ ਕੰਮ ਨੂੰ ਧਿਆਨ ਨਾਲ, ਸਹਿਜਤਾ ਨਾਲ ਕਰੋ, ਉਸ ਦਾ ਆਨੰਦ ਮਾਣੋ। ਜਿਵੇਂ ਕਿਤਾਬ 'ਚ ਕਿਹਾ, ਥੋੜ੍ਹਾ ਜਿਹਾ ਜਿਉਣਾ ਜ਼ਿਆਦਾ ਜਿਉਣ ਲਈ ਸਿਖਾਉਂਦਾ ਹੈ। ਇਹ ਆਲਸੀ ਹੋਣਾ ਨਹੀਂ ਹੈ, ਇਹ ਹੈ ਵਰਤਮਾਨ ਪਲ ਵਿੱਚ ਰਹਿਣਾ, ਮੌਜੂਦ ਰਹਿਣਾ।
ਹੂੰ ਇਹ ਹੌਲੀ ਚੱਲਣ ਵਾਲਾ ਵਿਚਾਰ ਤਾਂ ਅੱਜ ਦੇ ਟਾਈਮ ਵਿੱਚ ਬਹੁਤ ਬਹੁਤ ਜ਼ਰੂਰੀ ਲੱਗਦਾ ਹੈ। ਕੀ ਕਿਤਾਬ 'ਚ ਦੱਸਿਆ ਗਿਆ ਹੈ ਕਿ ਓਕੀਨਾਵਾ ਦੇ ਲੋਕ ਇਹ ਕਿਵੇਂ ਕਰਦੇ ਨੇ?
ਹਾਂ, ਦੱਸਦੇ ਨੇ ਕਿ ਉਹ ਆਪਣੇ ਕੰਮਾਂ ਤੇ ਨਾ ਪੂਰਾ ਧਿਆਨ ਦਿੰਦੇ ਨੇ, ਭਾਈਚਾਰੇ ਨਾਲ ਸਮਾਂ ਬਿਤਾਉਂਦੇ ਨੇ, ਜਲਦਬਾਜ਼ੀ ਨਹੀਂ ਕਰਦੇ। ਇਸ ਨਾਲ ਹੀ ਜੁੜਿਆ ਹੈ ਤੀਜਾ ਸਿਧਾਂਤ, ਦੋਸਤੀ ਅਤੇ ਭਾਈਚਾਰੇ ਨੂੰ ਪਾਲਣਾ। ਸਮਾਜਿਕ ਸੰਪਰਕ, ਚੰਗੇ ਰਿਸ਼ਤੇ, ਇਹ ਲੰਬੀ ਤੇ ਸਿਹਤਮੰਦ ਜ਼ਿੰਦਗੀ ਲਈ ਦੇਖੋ ਬਹੁਤ ਜ਼ਰੂਰੀ ਨੇ। ਕਿਤਾਬ ਵਿੱਚ ਇੱਕ ਬੜੀ ਪਿਆਰੀ ਗੱਲ ਲਿਖੀ ਹੈ, ਜਿਹੜੇ ਲੋਕ ਦਿਲੋਂ ਜੁੜੇ ਹੋਣ, ਉਹ ਦਵਾਈਆਂ ਤੋਂ ਵਧੀਆ ਕੰਮ ਕਰਦੇ ਨੇ।
ਵਾਹ, ਇਹ ਤਾਂ ਸੱਚੀ ਗੱਲ ਹੈ।
ਹਾਂਜੀ। ਤੇ ਚੌਥਾ ਸਿਧਾਂਤ ਹੈ ਉਤਸੁਕਤਾ ਬਣਾਈ ਰੱਖੋ, ਕੁਝ ਨਵਾਂ ਸਿੱਖਣ ਦੀ ਇੱਛਾ। ਹਮੇਸ਼ਾ ਕੁਝ ਨਵਾਂ ਸਿੱਖਦੇ ਰਹਿਣ ਨਾਲ ਨਾ ਦਿਮਾਗ ਤਾਜ਼ਾ ਰਹਿੰਦਾ ਹੈ, ਤੇਜ਼ ਰਹਿੰਦਾ ਹੈ, ਜ਼ਿੰਦਗੀ 'ਚ ਨਵਾਂਪਣ ਬਣਿਆ ਰਹਿੰਦਾ ਹੈ। ਕਿਤਾਬ 'ਚ ਇੱਕ ਹੋਰ ਵਧੀਆ ਗੱਲ ਹੈ ਕਿ ਇਹ ਜ਼ਿੰਦਗੀ ਲੰਬੀ ਨਹੀਂ, ਪਰ ਗਹਿਰੀ ਹੋ ਸਕਦੀ ਹੈ।
ਸਹੀ ਗੱਲ। ਮਤਲਬ ਜ਼ਿੰਦਗੀ ਦੀ ਲੰਬਾਈ ਨਾਲੋਂ ਜ਼ਿਆਦਾ ਉਸ ਦੀ ਗਹਿਰਾਈ, ਉਸ ਦਾ ਅਰਥ ਮਾਇਨੇ ਰੱਖਦਾ ਹੈ। ਇਹ ਸੋਚਣ ਵਾਲੀ ਗੱਲ ਹੈ ਵਾਕਈ।
ਤੇ ਪੰਜਵਾਂ ਆ ਸਿਹਤਮੰਦ ਖੁਰਾਕ ਤੇ ਕਸਰਤ। ਇਸ ਵਿੱਚ ਉਹ ਜਾਪਾਨੀ ਸਿਧਾਂਤ ਆਉਂਦਾ ਹੈ, ਹਾਰਾ ਹਾਚੀ ਬੂ, ਯਾਨੀ ਸਿਰਫ ਅੱਸੀ ਪਰਸੈਂਟ ਪੇਟ ਭਰਨ ਤੱਕ ਖਾਣਾ, ਪੂਰਾ ਨਹੀਂ ਭਰਨਾ। ਖੁਰਾਕ ਵਿੱਚ ਬਹੁਤ ਸਾਰੀਆਂ ਸਬਜ਼ੀਆਂ, ਫਲ, ਹਰੀ ਚਾਹ, ਮੱਛੀ ਵਗੈਰਾ ਸ਼ਾਮਿਲ ਕਰਨਾ ਤੇ ਨਾਲ ਹੀ ਰੋਜ਼ਾਨਾ ਹਲਕੀ ਫੁਲਕੀ ਕਸਰਤ, ਭਾਵੇਂ ਸੈਰ ਹੋਵੇ ਜਾਂ ਸਟ੍ਰੈਚਿੰਗ।
ਵਾਹ, ਇਹ ਹਾਰਾ ਹਾਚੀ ਬੂ ਵਾਲਾ ਸਿਧਾਂਤ ਕਿੰਨਾ ਦਿਲਚਸਪ ਹੈ। ਸਾਡੇ ਪੰਜਾਬੀ ਸੱਭਿਆਚਾਰ 'ਚ ਤਾਂ ਕਈ ਵਾਰੀ ਪੂਰਾ ਮਤਲਬ ਰੱਜ ਕੇ ਖਾਣ ਤੇ ਜ਼ੋਰ ਹੁੰਦਾ ਹੈ। ਇਹ ਸੌਖਾ ਜਿਹਾ ਲੱਗਦਾ ਹੈ, ਪਰ ਸ਼ਾਇਦ ਬਹੁਤ ਅਸਰਦਾਰ ਹੋਵੇਗਾ। ਇਹ ਸਾਰੇ ਸਿਧਾਂਤ ਵੈਸੇ ਤਾਂ ਹਰ ਕਿਸੇ ਲਈ ਨੇ, ਪਰ ਜੇ ਅਸੀਂ ਇਹਨਾਂ ਨੂੰ ਆਪਣੇ ਪੰਜਾਬੀ ਪਰਿਪੇਖ ਤੋਂ ਦੇਖੀਏ ਤਾਂ ਇਹ ਸੁਨੇਹਾ ਕਿ ਜ਼ਿੰਦਗੀ ਸਿਰਫ ਕਮਾਈ ਲਈ ਨਹੀਂ ਬਲਕਿ ਇੱਕ ਅਰਥ ਨਾਲ ਜੀਣ ਲਈ ਹੈ, ਇਹ ਹੋਰ ਵੀ ਜ਼ਿਆਦਾ ਮਾਇਨੇ ਰੱਖਦਾ ਹੈ। ਕਿਤਾਬ ਦੀ ਲਿਖਣ ਸ਼ੈਲੀ ਬਾਰੇ ਕੀ ਖਿਆਲ ਹੈ?
ਹਾਂਜੀ, ਸ਼ੈਲੀ ਬਹੁਤ ਬਹੁਤ ਨਰਮ ਹੈ, ਕਾਵਿਕ ਜਿਹੀ ਤੇ ਪ੍ਰੇਰਨਾ ਦੇਣ ਵਾਲੀ। ਇਹ ਕੋਈ ਸਖਤ ਨਿਯਮਾਂ ਵਾਲੀ ਕਿਤਾਬ ਨਹੀਂ ਹੈ, ਸਗੋਂ ਹੌਲੀ-ਹੌਲੀ ਤੁਹਾਨੂੰ ਸੋਚਣ ਲਈ ਮਜਬੂਰ ਕਰਦੀ ਹੈ, ਉਤਸ਼ਾਹਿਤ ਕਰਦੀ ਹੈ। ਪੜ੍ਹਨ ਵਿੱਚ ਬਹੁਤ ਆਸਾਨ ਹੈ, ਪਰ ਵਿਚਾਰ ਬਹੁਤ ਡੂੰਘੇ ਨੇ, ਅਸਰਦਾਰ ਨੇ। ਸੋ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ Ikigai ਮਨ, ਸਰੀਰ ਤੇ ਆਤਮਾ ਦਾ ਇੱਕ ਸੰਤੁਲਨ ਹੈ, ਇੱਕ ਤਾਲਮੇਲ ਹੈ। ਇਹ ਉਦੋਂ ਮਿਲਦਾ ਜਦੋਂ ਤੁਹਾਡਾ ਜਨੂੰਨ, ਤੁਹਾਡਾ ਮਿਸ਼ਨ, ਤੁਹਾਡਾ ਪੇਸ਼ਾ ਤੇ ਤੁਹਾਡਾ ਕਾਰੋਬਾਰ ਇਹ ਸਭ ਇੱਕ ਲਾਈਨ 'ਚ ਆ ਜਾਣ। ਤੇ ਰੋਜ਼ਾਨਾ ਦੀਆਂ ਆਦਤਾਂ ਜਿਵੇਂ ਸਰਗਰਮ ਰਹਿਣਾ, ਉਤਸੁਕ ਰਹਿਣਾ, ਲੋਕਾਂ ਨਾਲ ਜੁੜੇ ਰਹਿਣਾ, ਸਹਿਜਤਾ ਨਾਲ ਜੀਣਾ, ਸਿਹਤਮੰਦ ਰਹਿਣਾ, ਇਹ ਸਭ ਇਸ Ikigai ਨੂੰ ਲੱਭਣ ਤੇ ਪਾਲਣ ਵਿੱਚ ਮਦਦ ਕਰਦੀਆਂ ਨੇ। ਇਹ ਜ਼ਿੰਦਗੀ 'ਚ ਇੱਕ ਫਲੋ, ਇੱਕ ਰਵਾਨਗੀ ਲੱਭਣ ਵਾਂਗ ਹੈ।
ਹਾਂ, ਤੇ ਇਸ ਕਿਤਾਬ ਦੀ ਖੂਬਸੂਰਤੀ ਇਸ ਦੀ ਸਾਦਗੀ ਵਿੱਚ ਵੀ ਹੈ ਤੇ ਇਸ ਦੀ ਅਸਲੀਅਤ ਵਿੱਚ ਵੀ।
ਇਹ ਕਿਸੇ ਅਸਲ ਸੱਭਿਆਚਾਰ ਜਿਵੇਂ ਓਕੀਨਾਵਾ ਤੇ ਆਧਾਰਿਤ ਹੈ। ਸਮਝਣ ਵਿੱਚ ਬਹੁਤ ਸਹਾ- ਆਸਾਨ ਹੈ, ਪਰ ਇਸ ਵਿੱਚ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਬਦਲਣ ਦੀ ਤਾਕਤ ਹੈ। ਤਾਂ ਫਿਰ ਇਸ ਸਾਰੀ ਗੱਲਬਾਤ ਤੋਂ ਬਾਅਦ ਇੱਕ ਵੱਡਾ ਸਵਾਲ ਜੋ ਸ਼ਾਇਦ ਹਰ ਸੁਣਨ ਵਾਲੇ ਦੇ ਮਨ ਵਿੱਚ ਆ ਰਿਹਾ ਹੋਵੇਗਾ ਤੇ ਜੋ ਕਿਤਾਬ ਦਾ ਵੀ ਮੁੱਖ ਸਵਾਲ ਹੈ, ਉਹ ਇਹ ਹੈ: ਮੇਰਾ Ikigai ਕੀ ਹੈ? ਇਸ ਸਵਾਲ ਤੇ ਸੋਚ ਵਿਚਾਰ ਕਰਨਾ ਸ਼ਾਇਦ ਅੱਜ ਦੀ ਇਸ ਚਰਚਾ ਦਾ ਸਭ ਤੋਂ ਅਹਿਮ ਨੁਕਤਾ ਹੈ। ਇਸ ਬਾਰੇ ਸੋਚਣਾ ਬਣਦਾ ਹੈ।